ਸਭ ਤੋਂ ਪਹਿਲਾਂ ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰੀਏ, ਉਹਨਾਂ ਨੇ ਹਨਾ ਮੂਰਤੀ ਪੂਜਾ ਦਾ ਖੰਡਨ ਕੀਤਾ। ਤੇ ਅੱਜ ਜਦੋਂ ਮੈਂ ਸਵੇਰ ਉੱਠ ਕੇ ਮੋਬਾਈਲ ਖੋਲ੍ਹਿਆ ਤੇ ਸਭ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ ਕਾਲਪਨਿਕ ਫੋਟੋਆਂ ਨਾਲ ਭਰਿਆ ਹੋਇਆ। ਮਤਲਬ ਸਾਡੀ ਦਿਨ ਦੀ ਸ਼ੁਰੂਆਤ ਜਾਂ ਜਿਨ੍ਹਾਂ ਨੇ ਜਿਸ ਚੀਜ਼ ਦਾ ਖੰਡਨ ਕੀਤਾ, ਅਸੀਂ ਉਸੇ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੂੰ ਪਰੋਸ ਕੇ ਦੇਈ ਜਾਂਦੇ। ਸਾਡਾ ਜਿਹੜਾ ਨੌਜਵਾਨ ਆ ਜਾਂ ਸਾਡੀ ਸੰਗਤ ਹੈ, ਉਹਦੇ ਵਿੱਚ ਕੋਈ ਵੀ ਹੋ ਸਕਦਾ, ਕਿਸੇ ਵੀ ਉਮਰ ਦਾ, ਕਿਸੇ ਵੀ ਪੜਾਅ ਦਾ ਹੋ ਸਕਦਾ। ਤਾਂ ਉਹ ਜੁੱਤੀਆਂ ਝਾੜਨ ਜਾਂ ਹੋਰ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਰੁੱਝਿਆ ਹੁੰਦਾ, ਉਹਨਾਂ ਨੂੰ ਪ੍ਰਾਇਓਰਟੀ ਦਿੰਦਾ, ਉਹਨਾਂ ਨੂੰ ਮਤਲਬ ਪ੍ਰਮੁੱਖਤਾ ਦਿੰਦਾ।
ਪ੍ਰਮੁੱਖਤਾ ਦਿੰਦਾ, ਹਾਂ।
ਤੇ ਗੁਰੂ ਸ਼ਬਦ ਦੀ ਵਿਚਾਰ ਕਰਨ ਤੇ ਸ਼ਬਦ ਨੂੰ ਪੜ੍ਹਨ ਤੇ ਸਮਝਣ, ਉਸ ਪੱਖ ਵਾਲੇ ਪਾਸੇ ਨਾ ਹੀ ਤਾਂ ਲਾਇਆ ਜਾਂਦਾ ਤੇ ਨਾ ਹੀ ਹੋ ਜਾਂਦਾ।
ਹੂੰ ਹੂੰ ਹੂੰ
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਗੱਲਬਾਤ ਲੈ ਕੇ, ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੋਣਗੇ ਭਾਈ ਵਰਿਆਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ।
ਤੇ ਅੱਜ ਦਾ ਜੋ ਗੱਲਬਾਤ ਦਾ ਵਿਸ਼ਾ ਹੈ ਉਹ ਬੜਾ, ਕਿਉਂਕਿ ਧਾਰਮਿਕ ਸ਼ਖਸੀਅਤ ਨੇ, ਪ੍ਰਚਾਰਕ ਦੇ ਤੌਰ ਤੇ ਵਿਚਰਦੇ ਨੇ, ਕੁਦਰਤ ਨਾਲ ਪਿਆਰ ਕਰਦੇ ਨੇ, ਨੇਚਰ ਨਾਲ ਪਿਆਰ ਕਰਦੇ ਨੇ। ਤੇ ਦੂਜੀ ਗੱਲ, ਅੱਜ ਅਸੀਂ ਕੈਨੇਡਾ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜਿਹੜਾ ਗੁਰਪੁਰਬ ਆ ਉਹ ਮਨਾ ਰਹੇ ਹਾਂ। ਸੋ ਗੱਲਬਾਤ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਜੋੜ ਕੇ ਹੀ ਕਰਾਂਗੇ ਕਿ ਉਹਨਾਂ ਨੇ ਜਦੋਂ ਇਹ ਪੰਥ ਚਲਾਇਆ, ਜਦੋਂ ਉਹਨਾਂ ਨੇ ਉਹਨਾਂ ਦਾ ਜਿਹੜਾ ਜਨਮ ਹੁੰਦਾ, ਜਨਮ ਤੋਂ ਬਾਅਦ ਜੋ ਕੁਝ ਵੀ ਵਾਪਰਿਆ, ਉਦੋਂ ਹਾਲਾਤ ਕੀ ਸੀ, ਪੰਥ ਚਲਾਉਣ ਦੀ ਲੋੜ ਕਿਉਂ ਪਈ, ਜੋ ਗੁਰੂ ਨਾਨਕ ਦਾ ਕਨਸੈਪਟ ਸੀ ਉਹ ਕੀ ਸੀਗਾ, ਤੇ ਅੱਜ ਅਸੀਂ ਉਸ ਕਨਸੈਪਟ ਨੂੰ ਕਿਸ ਤਰੀਕੇ ਨਾਲ ਲੈ ਰਹੇ ਹਾਂ, ਜਾਂ ਕੀ ਜੋ ਗੁਰੂ ਨਾਨਕ ਪਾਤਸ਼ਾਹ ਨੇ ਜੋ ਸੋਚਿਆ ਸੀ, ਜੋ ਚੀਜ਼ਾਂ ਉਹਨਾਂ ਨੇ ਉਸ ਵਕਤ ਉਸ ਸਮੇਂ ਅਨੁਸਾਰ ਕੀਤੀਆਂ, ਜੋ ਉਹਨਾਂ ਦੇ ਆਲੇ ਦੁਆਲੇ ਜੋ ਵਾਪਰਿਆ ਸੀਗਾ, ਜਿਸ ਨੂੰ ਉਹਨਾਂ ਨੇ ਕਟਾਸ ਕੀਤਾ, ਜਿਸ ਤੋਂ ਸਮਾਜ ਨੂੰ ਉਹਨਾਂ ਨੇ ਬਚਾਇਆ, ਹੈ ਨਾ, ਸਮਾਜ ਨੂੰ ਉਸ ਤੋਂ ਸਾਈਡ ਕੀਤਾ, ਪੱਖ ਮਤਲਬ ਜਿਹੜਾ ਪੱਖਪਾਤ ਸੀ ਜਾਂ ਕਿਸੇ ਵੀ ਤਰ੍ਹਾਂ ਦਾ ਵੈਰ ਵਿਰੋਧ ਸੀ, ਚਾਹੇ ਕਿਸੇ ਤਰ੍ਹਾਂ ਦਾ ਭੇਦਭਾਵ ਸੀ, ਕੀ ਅੱਜ ਅਸੀਂ ਉਸ ਸਮਾਜ ਵਿੱਚ ਰਹਿ ਰਹੇ ਹਾਂ ਜਿਸ ਸਮਾਜ ਦੀ ਉਤਪਤੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਜਾਂ ਜਿਸ ਤਰ੍ਹਾਂ ਦਾ ਸਮਾਜ ਉਹਨਾਂ ਨੇ ਸੋਚਿਆ ਸੀ? ਸੋ ਇਸੇ ਤਰੀਕੇ ਨਾਲ ਗੱਲਬਾਤ ਕਰਾਂਗੇ ਭਾਈ ਵਰਿਆਮ ਸਿੰਘ ਜੀ ਹੋਰਾਂ ਨਾਲ।
ਬਿਲਕੁਲ ਜੀ।
ਭਾਈ ਸਾਹਿਬ ਜੀ, ਮੇਰਾ ਨਾ ਪਹਿਲਾ ਸਵਾਲ ਇਹ ਆਉਂਦਾ
ਜੀ,
ਸਭ ਤੋਂ ਪਹਿਲਾਂ ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰੀਏ, ਉਹਨਾਂ ਨੇ ਹਨਾ ਮੂਰਤੀ ਪੂਜਾ ਦਾ ਖੰਡਨ ਕੀਤਾ।
ਜੀ।
ਉਹਨਾਂ ਨੇ ਜਿਹੜਾ ਹੈਗੇ ਆ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਭੇਦਭਾਵ ਤੇ ਦੂਜੀ ਗੱਲ ਜਿਹੜਾ ਸਾਡੇ ਸਮਾਜ ਦੇ ਵਿੱਚ ਕਹਿ ਲਓ ਵਹਿਮ ਭਰਮ ਜਿਹੜੇ ਫੈਲੇ ਸੀ, ਉਹਨਾਂ ਦਾ ਖੰਡਨ ਕੀਤਾ।
ਜੀ।
ਤੇ ਅੱਜ ਜਦੋਂ ਮੈਂ ਸਵੇਰ ਉੱਠ ਕੇ ਮੋਬਾਈਲ ਖੋਲ੍ਹਿਆ ਤੇ ਸਭ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ ਕਾਲਪਨਿਕ ਫੋਟੋਆਂ ਨਾਲ ਭਰਿਆ ਹੋਇਆ ਸੀ। ਮਤਲਬ ਸਾਡੀ ਦਿਨ ਦੀ ਸ਼ੁਰੂਆਤ ਜਾਂ ਜਿਨ੍ਹਾਂ ਨੇ ਜਿਸ ਚੀਜ਼ ਦਾ ਖੰਡਨ ਕੀਤਾ, ਅਸੀਂ ਉਸੇ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੂੰ ਪਰੋਸ ਕੇ ਦੇਈ ਜਾਂਦੇ ਹਾਂ। ਮਤਲਬ ਜਿਵੇਂ ਇੱਕ ਮੈਂ ਕਿਸੇ ਤੋਂ ਸੁਣਿਆ ਸੀ, ਕਹਿੰਦੇ ਵੀ ਜੇ ਕਿਸੇ ਦੀ ਤੁਸੀਂ ਉਹਦੀ ਵੈਲਿਊ ਘਟਾਉਣੀ ਹੋਵੇ ਤਾਂ ਉਹਦੇ ਬੁੱਤ ਬਣਾ ਕੇ, ਉਹਦੀਆਂ ਮੂਰਤਾਂ ਬਣਾ ਕੇ ਉਹਨੂੰ ਪੇਸ਼ ਕਰ ਦਿਓ। ਤੇ ਜਿਹੜੀਆਂ ਮੂਰਤਾਂ ਦਾ ਗੁਰੂ ਸਾਹਿਬ ਖੰਡਨ ਕਰਦੇ ਰਹੇ, ਉਹਨਾਂ ਦੀਆਂ ਉਹੀ ਮੂਰਤਾਂ ਬਣਾ ਕੇ ਅਸੀਂ ਅੱਜ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਸ਼ੇਅਰ ਕਰ ਰਹੇ ਹਾਂ, ਵਧਾਈਆਂ ਦੇ ਰਹੇ ਹਾਂ। ਕੀ ਕਹਿਣਾ ਚਾਹੋ?
ਭਾਈ ਗੁਰਇਕਬਾਲ ਸਿੰਘ ਜੀ, ਗੱਲ ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਗੁਰਮਤਿ ਸਾਹਿਤ ਪੜ੍ਹਦੇ ਹਾਂ ਜਾਂ ਗੁਰਬਾਣੀ ਪੜ੍ਹਦੇ ਹਾਂ ਤੇ ਸਾਨੂੰ ਜਿਹੜੀ ਗੱਲ ਸਭ ਤੋਂ ਵੱਡੀ ਸਾਹਮਣੇ ਆਉਂਦੀ ਆ, ਉਹ ਇਹ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਆਗਮਨ ਹੁੰਦਾ ਤੇ ਉਹਨਾਂ ਨੇ ਸਾਨੂੰ ਸ਼ਰੀਰਾਂ ਦੇ ਨਾਲ ਨਹੀਂ ਜੋੜਿਆ, ਸ਼ਬਦ ਦੇ ਨਾਲ ਜੋੜਿਆ।
ਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਸ਼ਬਦ ਦੀ ਸ਼ੁਰੂਆਤ ਜਿਹੜੀ ਉਹਨਾਂ ਕੀਤੀ, ਉਹ ਦਸਮ ਪਾਤਸ਼ਾਹ ਤੱਕ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਸਾਨੂੰ ਲਾਇਆ।
ਜੀ।
ਇਸੇ ਕਰਕੇ ਗੁਰੂ ਸਾਹਿਬ ਜੀ ਨੂੰ ਅਸੀਂ ਜਦੋਂ ਵੀ ਉਹਨਾਂ ਦਾ ਤਸੱਵਰ ਕਰਦੇ ਹਾਂ ਤੇ ਪ੍ਰਕਾਸ਼ ਪੁਰਬ ਕਹਿੰਦੇ ਹਾਂ।
ਜੀ।
ਸਰੀਰ ਆਉਂਦੇ ਜਾਂਦੇ ਰਹਿੰਦੇ ਆ, ਸ਼ਬਦ ਨਹੀਂ ਕਦੀ ਮਰਦਾ ਹੁੰਦਾ।
ਜੀ।
ਸੋ ਉਹਨਾਂ ਨੇ ਜਿਹੜਾ ਬਹੁਦੇਵਵਾਦ ਦਾ ਕਨਸੈਪਟ ਸੀ ਨਾ ਹਿੰਦੁਸਤਾਨ ਦੀ ਧਰਤੀ ਤੇ, ਕਿ ਹਰੇਕ ਪਿੰਡ ਨੇ ਹੀ ਕਹਿ ਲਓ, ਹਰੇਕ ਇਲਾਕੇ ਨੇ ਆਪਣਾ ਹੀ ਦੇਵਤਾ ਇੱਕ ਤਸੱਵਰ ਕੀਤਾ ਹੋਇਆ।
ਬਿਲਕੁਲ ਬਿਲਕੁਲ।
ਉਹਨਾਂ ਨੇ ਆ ਕੇ ਗੱਲ ਇੱਕ ਓੰਕਾਰ ਦੀ ਕੀਤੀ ਹੈ ਕਿ ਪਰਮਾਤਮਾ ਇੱਕ ਹੈ ਤੇ ਸਾਰੀ ਸ੍ਰਿਸ਼ਟੀ ਦੇ ਵਿੱਚ ਉਹ ਰਮਿਆ ਹੋਇਆ।
ਹਾਂ, ਇੱਕ
ਨਾਨਕ ਸ਼ਬਦ ਦੇ ਅਰਥ ਕਹਿੰਦੇ, ਨਾਨਕ ਸ਼ਬਦ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਹੀ ਆਮਦ ਹੋਈ ਹੈ। ਉਹਦੇ ਤੋਂ ਪਹਿਲਾਂ ਤੁਹਾਨੂੰ ਕਿਸੇ ਗ੍ਰੰਥ 'ਚ, ਕਿਸੇ ਵੇਦ 'ਚ ਜਾਂ ਕਿਸੇ ਵੀ ਪੁਸਤਕ ਦੇ ਵਿੱਚ ਨਾਨਕ ਸ਼ਬਦ ਲਿਖਿਆ ਨਹੀਂ ਮਿਲਦਾ।
ਅੱਛਾ।
ਹਾਂ ਇਹ ਆਮਦ ਉਹਨਾਂ ਦੇ ਨਾਲ ਹੀ ਹੋਈ ਆ।
ਜੀ। ਜੀ।
ਤੇ ਮਸਕੀਨ ਸਾਹਿਬ ਅਕਸਰ ਨਾਨਕ ਸ਼ਬਦ ਦੇ ਜਿਹੜੇ ਅਰਥ ਕਰਦੇ ਹੁੰਦੇ ਸਨ ਆਪਣੇ ਅਨੁਸਾਰ, ਉਹ ਕਹਿੰਦੇ ਸੀ ਇਹਦੇ ਅਰਥ ਨੇ ਨਾ ਅਨਿਕ, ਵੀ ਜਿਹੜਾ ਅਨੇਕਤਾ ਦੀ ਗੱਲ ਨਹੀਂ ਕਰਦਾ, ਇੱਕ ਦੀ ਗੱਲ ਕਰਦਾ, ਇੱਕ ਦਾ ਚਿੰਤਨ ਕਰਦਾ, ਇੱਕ ਦੇ ਬਾਰੇ ਦੁਨੀਆ ਨੂੰ ਦੱਸਦਾ, ਇੱਕ ਦਾ ਹੀ ਉਹਦੇ ਅੰਦਰ ਖਿਆਲ ਹੈ ਤੇ ਇੱਕ ਦੇ ਪਸਾਰੇ ਦੀ ਸਾਰੀ ਦੁਨੀਆ ਦੇ ਵਿੱਚ ਉਹ ਗੱਲ ਨੂੰ ਲੈ ਕੇ ਗਿਆ।
ਜੀ।
ਸੋ ਇਹਦੇ ਜਿਹੜੇ ਇਹ ਆ ਵੀ ਗੁਰੂ ਨਾਨਕ ਸਾਹਿਬ ਸਾਨੂੰ ਸਾਰਿਆਂ ਨੂੰ ਇੱਕ ਦੇ ਨਾਲ ਜੋੜਦੇ ਆ।
ਜੀ। ਇੱਕ ਨਾਲ ਜੋੜਦੇ ਆ।
ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਕਿ ਜੇ ਗੁਰੂ ਨਾਨਕ ਸਾਹਿਬ ਨੂੰ ਅੱਜ ਅਸੀਂ ਵੇਖਣਾ ਚਾਹੁੰਦੇ ਤੇ ਉਹ ਜਪਜੀ ਵਿੱਚੋਂ ਮਿਲਣਗੇ ਸਾਨੂੰ।
ਬਿਲਕੁਲ ਬਿਲਕੁਲ।
ਕਿਸੇ ਵੀ ਮਨੁੱਖ ਦਾ ਬਾਹਰੀ ਤੌਰ 'ਤੇ ਜਦੋਂ ਅਸੀਂ ਵੇਖਣਾ ਤੇ ਉਹਦਾ ਬੁੱਤ, ਉਹਦੀ ਪੋਸ਼ਾਕ ਤੋਂ ਅਸੀਂ ਅੰਦਾਜ਼ਾ ਲਗਾ ਲੈਂਦੇ ਵੀ ਇਹ ਕਿਸ ਤਰ੍ਹਾਂ ਦਾ ਹੋਊਗਾ। ਪਰ ਜਦੋਂ ਬੰਦੇ ਦੀ ਸੋਚ, ਵਿਚਾਰ ਤੇ ਅਸਲ ਮਨੁੱਖ ਦੇ ਦਰਸ਼ਨ ਕਰਨੇ ਹੁੰਦੇ ਆ ਨਾ, ਉਹ ਉਹਦੇ ਸ਼ਬਦਾਂ ਦੇ ਵਿੱਚੋਂ, ਉਹਦੇ ਅੱਖਰਾਂ ਦੇ ਵਿੱਚੋਂ, ਉਹਦੇ ਕਿਰਦਾਰ ਦੇ ਵਿੱਚੋਂ ਝਲਕਦੇ ਹੁੰਦੇ ਆ।
ਬਿਲਕੁਲ।
ਸੋ ਗੁਰੂ ਨਾਨਕ ਸਾਹਿਬ ਜੇ ਅਸੀਂ ਉਹਨਾਂ ਦਾ ਦੀਦਾਰ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਬਾਣੀ ਦੇ ਵਿੱਚੋਂ ਹੀ ਹੁੰਦਾ। ਸੋ ਤਸਵੀਰਾਂ ਇੱਕ ਕਾਲਪਨਿਕ ਤੌਰ 'ਤੇ ਉਹ ਕਹਿ ਲਓ ਕਿ ਬਿੰਬ ਦੇ ਤੌਰ 'ਤੇ ਵਰਤੀਆਂ ਜਾਂਦੀਆਂ, ਸਾਨੂੰ ਧਿਆਨ ਦੇ ਵਿੱਚ ਰਵੇ, ਹੈ ਨਾ। ਜਿਸ ਤਰ੍ਹਾਂ ਕੋਈ ਵੀ ਅਸੀਂ ਉਹਤੇ ਜਾਂਦੇ ਹਾਂ, ਕਹਿ ਲਓ ਮਿਊਜ਼ੀਅਮ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਤਸਵੀਰਾਂ ਸਾਨੂੰ ਬਹੁਤ ਸਾਰੀਆਂ ਵੇਖਣ ਨੂੰ ਮਿਲਦੀਆਂ ਨੇ, ਪਰ ਸਿਰਫ ਅਸੀਂ ਤਸਵੀਰ ਤਾਂ ਨਾਲ ਹੀ ਜੁੜ ਕੇ ਰਹਿ ਜਾਈਏ ਤੇ ਸ਼ਬਦ ਨੂੰ ਦੂਰ ਕਰ ਦਈਏ, ਇਸ ਤਰ੍ਹਾਂ ਗੱਲ ਨਹੀਂ ਬਣਦੀ।
ਨਹੀਂ, ਇਹ ਹੈ ਅਸਲ ਦੇ ਵਿੱਚ ਜਿਹੜਾ ਅੱਜ ਦੇ ਸਾਡੇ ਸਮਾਜ ਦੇ ਵਿੱਚ ਜੋ ਵਿਚਰ ਆ, ਖਾਸ ਕਰਕੇ ਜਿਹੜੇ ਸਾਡੇ ਅੱਜ ਦੇ ਨੌਜਵਾਨ ਆ, ਉਹ ਮੈਨੂੰ ਲੱਗਦਾ ਕਿ ਤਸਵੀਰਾਂ ਤੱਕ ਹੀ ਸੀਮਿਤ ਰਹਿ ਗਏ ਆ, ਹਨਾ, ਜਾਂ ਸ਼ਬਦ ਤੋਂ ਕੋਹਾਂ ਦੂਰ ਹੋ ਚੁੱਕੇ ਆ।
ਜੀ ਜੀ
ਸ਼ਬਦ ਇਹਦੇ ਚ ਮਾਫ ਕਰਨਾ, ਗੁਸਤਾਖੀ ਮਾਫ, ਮੈਂ ਪਹਿਲਾਂ ਹੀ ਇਹ ਸ਼ਬਦ ਕਹਿ ਰਿਹਾ ਕਿ ਸਾਡੇ ਜਿਹੜੇ ਕੁਝ ਪ੍ਰਚਾਰਕ ਨੇ, ਕੁਝ ਕੁ ਪ੍ਰਚਾਰਕ ਨੇ, ਉਹਨਾਂ ਨੇ ਜਿਹੜਾ ਧਰਮ ਹੈ ਜਾਂ ਇਹ ਕਨਸੈਪਟ ਹੈ, ਗੁਰੂ ਨਾਨਕ ਦਾ ਕਨਸੈਪਟ ਹੈ, ਇਹ ਸਾਰਿਆਂ ਵਾਸਤੇ ਸੀ, ਸਰਬ ਵਾਸਤੇ ਸੀ, ਹਨਾ, ਉਸ ਨੂੰ ਇੰਨਾ ਕੁ ਜ਼ਿਆਦਾ ਕੰਪਲੈਕਸ ਕਰਤਾ ਕਿ ਸਾਡਾ ਨੌਜਵਾਨ ਅੱਜ ਇਸ ਸ਼ਬਦ ਨੂੰ ਪੜ੍ਹਨ ਤੋਂ ਤੇ ਸਮਝ ਤੋਂ ਭੱਜਦਾ।
ਹੂੰ
ਉਹਨਾਂ ਨੂੰ ਲੱਗਦਾ ਕਿ ਸਾਨੂੰ ਇੱਕ ਆਮਦ ਹੋਊਗੀ, ਇੱਕ ਰੱਬੀ ਸ਼ਕਤੀ ਸਾਡੇ ਕੋਲ ਆਊਗੀ, ਜਦੋਂ ਉਹ ਸਾਡੇ ਤੇ ਵਾਪਰੂਗੀ, ਉਹਦੀ ਕਿਰਪਾ ਹੋਊਗੀ, ਫਿਰ ਅਸੀਂ ਸ਼ਬਦ ਨਾਲ ਜੁੜਾਂਗੇ।
ਹੂੰ ਹੂੰ
ਇਹ ਮਾਨਸਿਕਤਾ ਜਿਹੜੇ ਅੱਜ ਦੇ ਨੌਜਵਾਨ ਦੀ ਬਣ ਚੁੱਕੀ ਹੈ। ਤੇ ਮੋਸਟ ਪ੍ਰੋਬਬਲੀ ਜੇ ਤੁਸੀਂ ਕਿਸੇ ਨੂੰ ਕਹਿੰਦੇ ਹੋ ਭਾਈ ਤੂੰ ਗੁਰਮਤਿ ਨਾਲ ਜੁੜ ਜਾ, ਤੂੰ ਗੁਰਸਿੱਖ ਬਣ ਜਾ, ਜਾਂ ਤੂੰ ਗੁਰੂ ਦੇ ਸ਼ਬਦ ਦੀ ਵਿਚਾਰ ਕਰ, ਉਹ ਕਹਿੰਦਾ ਜੀ ਜਦੋਂ ਕਿਰਪਾ ਹੋਊਗੀ ਉਦੋਂ ਕਰ ਲਾਂਗੇ।
ਹੂੰ ਜੀ ਜੀ।
ਕੀ ਕਹੋਗੇ?
ਨਹੀਂ ਵੇਖੋ ਜੀ, ਕਿਸੇ ਵੀ ਮੰਨ ਲਓ ਕੋਈ ਬੂਟਾ ਵੱਡਾ ਰੁੱਖ ਹੈ, ਪਹਿਲਾਂ ਉਹਦਾ ਬੀਜ ਹੁੰਦਾ, ਬੀਜ ਧਰਤੀ ਦੇ ਵਿੱਚ ਪਾਇਆ ਜਾਂਦਾ, ਫਿਰ ਉਹ ਪੂੰਗਰਦਾ, ਉਹਨੂੰ ਮੌਸਮ ਅਨੁਕੂਲ ਮਿਲਦਾ।
ਹੂੰ ਜੀ, ਜੀ, ਹੂੰ ਹੂੰ
ਹੁਣ ਉਹੀ ਬੀਜ ਡੱਬੇ ਦੇ ਵਿੱਚ ਪਿਆ ਰਹੇ, ਅਸੀਂ ਜਾਂਦੇ ਹਾਂ ਬੀਜਾਂ ਦੀ ਦੁਕਾਨ 'ਤੇ, ਡੱਬੇ ਦੇ ਵਿੱਚ ਬੀਜ ਪਏ, ਉੱਥੇ ਉੱਗਿਆ ਕਦੀ ਬੀਜ?
ਜੀ, ਹੂੰ ਡੱਬੇ 'ਚ ਹੀ ਪਏ ਹੁੰਦੇ ਆ ਜੀ। ਹੂੰ
ਇਹ ਇਸ ਤਰ੍ਹਾਂ ਦਾ ਵੀ ਜਦੋਂ ਕਿਰਪਾ ਹੋਏਗੀ ਉਦੋਂ ਵੇਖਾਂਗੇ।
ਹੂੰ
ਇਹ ਉਹ ਹਾਲਤ ਸਾਡੀ ਉਹ ਬੀਜ ਵਾਲੀ ਹੁੰਦੀ ਹੈ।
ਹੂੰ
ਕਿਰਪਾ ਕਦੋਂ ਹੋਣੀ ਕਿ ਜਦੋਂ ਬੀਜ ਨੇ ਆਪਣੇ ਆਪ ਨੂੰ ਧਰਤੀ ਦੇ ਵਿੱਚ ਪਊਗਾ, ਉਹਦੇ ਵਿੱਚ ਫਿਰ ਉਹ ਧੁੱਪਾਂ ਵੀ ਸਹੂਗਾ, ਉੱਥੇ ਫਿਰ ਛਾਵਾਂ ਵੀ ਸਹੇਗਾ, ਉੱਥੇ ਠੰਡ ਵੀ ਸਹੇਗਾ, ਫਿਰ ਆਪਣਾ ਆਪ ਉਹ ਖਤਮ ਕਰੇਗਾ, ਫਿਰ ਉਹਦੇ ਵਿੱਚ ਪੌਦਾ ਪੈਦਾ ਹੋਣਾ।
ਪਾਊਗਾ। ਹੂੰ ਹੂੰ ਫਿਰ ਦਰਖਤ ਬਣੇਗਾ। ਹਾਂ,
ਜਿਹੜਾ ਸਿੱਖੀ ਦਾ ਕੰਸੈਪਟ ਹੈ ਉਹ ਗੁਰੂ ਨਾਨਕ ਸਾਹਿਬ ਨੇ ਇਸੇ ਕਰਕੇ ਤਿੰਨਾਂ ਗੱਲਾਂ ਦੇ ਵਿੱਚ ਹੀ ਸਾਨੂੰ ਦੱਸ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਵੰਡ ਛਕੋ। ਹੂੰ
ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ, ਇਹ ਆਪਣੇ ਆਪ ਨੂੰ ਵਿਕਾਸ ਵਾਲੇ ਪਾਸੇ ਲੈ ਕੇ ਜਾਣ ਦੀ ਗੱਲ ਆ।
ਹੂੰ
ਠੀਕ ਹੈ ਜੀ। ਮਨੁੱਖ ਉਸ ਮੁਹਾਜ਼ 'ਤੇ ਖੜ੍ਹਾ ਹੁੰਦਾ ਕਿ ਜਿੱਥੋਂ ਅਸੀਂ ਵਿਨਾਸ਼ ਵੱਲ ਵੀ ਜਾ ਸਕਦੇ ਹਾਂ, ਜਿੱਥੋਂ ਵਿਕਾਸ ਵੱਲ ਵੀ ਜਾ ਸਕਦੇ ਹਾਂ।
ਵਿਕਾਸ ਵੱਲ ਵੀ ਜਾ ਸਕਦਾ।
ਅਸੀਂ ਬਿਲਕੁਲ ਵਿਚਕਾਰ ਹਾਂ।
ਹੂੰ
ਜੇ ਗੁਰੂ ਨਾਨਕ ਸਾਹਿਬ ਦੀ ਵਿਚਾਰ ਨੂੰ ਅਸੀਂ ਨਹੀਂ ਅਪਣਾਉਂਦੇ ਤੇ ਅਸੀਂ ਪਸ਼ੂ ਬਿਰਤੀ ਵੱਲ ਜਾਵਾਂਗੇ, ਹੇਠਾਂ ਨੂੰ ਜਾਵਾਂਗੇ।
ਹੂੰ ਹੂੰ
ਤੇ ਜੇ ਗੁਰੂ ਨਾਨਕ ਸਾਹਿਬ ਦੀ ਵਿਚਾਰ ਨੂੰ ਅਪਣਾਉਂਦੇ ਹਾਂ ਤੇ ਫਿਰ ਅਸੀਂ ਵਿਕਾਸ ਵਾਲੇ ਪਾਸੇ ਜਾਵਾਂਗੇ।
ਹੂੰ ਅੱਜ ਕੱਲ੍ਹ ਵਿਚਾਰਾਂ ਦੀ ਖਾਸ ਕਰਕੇ ਤੁਸੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹੋ, ਅੱਜ ਕੱਲ੍ਹ ਵਿਚਾਰਾਂ ਦੀ ਜਿਹੜੀ ਕਦਰ ਆ ਉਹ ਘੱਟ ਗਈ ਆ।
ਹੂੰ
ਵਿਚਾਰਾਂ ਨਾਲੋਂ ਜਿਹੜਾ ਗਾਲੀ ਗਲੋਚ ਕਹਿ ਲਓ ਵੀ ਕਿਸੇ ਨੂੰ ਸਮਝਣ ਦੀ ਬਜਾਏ ਉਹਦੇ ਤੇ ਪ੍ਰੈਸ਼ਰਾਈਜ਼ ਪਾ ਕੇ ਇੱਕ ਗਰੁੱਪ ਕ੍ਰੀਏਟ ਕਰਕੇ ਉਹਨਾਂ ਨੂੰ ਦਬਾ ਕੇ ਉਸ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਅੱਜ ਦਾ ਸਾਡਾ ਨੌਜਵਾਨ ਦੀ ਬਿਰਤੀ ਬਣ ਚੁੱਕੀ ਹੈ।
ਹੂੰ ਨਹੀਂ, ਇਹ ਜਿਹੜੀ ਨਹੀਂ, ਇਹ ਸਹਿਣਸ਼ੀਲਤਾ ਘੱਟ ਰਹੀ ਹੈ। ਅਸਲ ਦੇ ਵਿੱਚ ਜਿਨ੍ਹਾਂ ਦੇ ਕੋਲੋਂ ਵਿਸ਼ਵ ਦਾ ਮਹਾਨ ਵਿਚਾਰਕ ਜਿਹਨੂੰ ਅਸੀਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਉਹ ਹੋਏ, ਤੇ ਉਹਨਾਂ ਦੇ ਬੰਦੇ ਛੋਟੀਆਂ ਛੋਟੀਆਂ ਗੱਲਾਂ 'ਤੇ ਲੜਦੇ ਫਿਰਨ ਚੰਗਾ ਨਹੀਂ ਲੱਗਦਾ।
ਹੂੰ ਹੂੰ
ਗੁਰੂ ਨਾਨਕ ਸਾਹਿਬ ਜੀ ਦੀ ਤੇ ਗੱਲ ਹੀ ਬਾਣੀ ਦੀ ਇੱਥੋਂ ਵੀ ਸ਼ੁਰੂਆਤ ਹੁੰਦੀ ਹੈ ਕਿ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ।
ਕਹੀ ਹੈ। ਹਾਂ, ਸੁਣਨਾ ਚਾਹੀਦਾ।
ਕੁਛ ਕਹਿਣਾ ਚਾਹੀਦਾ, ਕੁਛ ਸੁਣਨਾ ਚਾਹੀਦਾ।
ਹਾਂ,
ਜੇ ਤੁਹਾਡੇ ਵਿਰੋਧੀ ਵਿਚਾਰ ਨੇ, ਇਹਦਾ ਮਤਲਬ ਥੋੜ੍ਹੀ ਉਹਨੂੰ ਖਤਮ ਹੀ ਕਰ ਦੇਣਾ। ਗੁਰੂ ਨਾਨਕ ਸਾਹਿਬ ਵਿਰੋਧੀ ਗੋਸ਼ਟੀਆਂ ਮੈਂ ਕਹਿੰਦਾ ਵੀ ਇੰਨੀਆਂ ਜ਼ਬਰਦਸਤ ਕੀਤੀਆਂ, ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ।
ਗੋਸ਼ਟੀਆਂ ਗੁਰੂ ਨਾਨਕ ਪਾਤਸ਼ਾਹ ਨੇ ਕੀਤੀਆਂ। ਹੂੰ ਹੂੰ
ਦੇਖੋ ਨਾ, ਸਿੱਧ ਉਸ ਸਮੇਂ ਦੇ ਮੰਨਿਆ ਪਰਮੰਨੀ ਜਿਹੜੀ ਉਹ ਧਾਰਮਿਕ ਸ਼੍ਰੰਖਲਾ ਉਹਨਾਂ ਦੀ ਸਿੱਧਾਂ ਦੀ, ਉਹ ਵੀ ਗੁਰੂ ਨਾਨਕ ਸਾਹਿਬ ਨੂੰ ਵੇਖ ਕੇ ਕਹਿੰਦੇ ਵੀ ਪੁੱਤਰ ਜੇ ਤੂੰ ਸਾਡੇ ਪੰਥ 'ਚ ਆ ਜਾਏ ਨਾ ਤੇ ਸਾਡੀ ਬੱਲੇ ਬੱਲੇ ਹੋ ਜਾਏ।
ਜੀ ਜੀ ਜੀ। ਹੂੰ ਹੂੰ
ਹਨਾ, ਜਦੋਂ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਮਿਲਦੇ ਆ, ਸਿੱਧੀ ਮਨੈ ਵਿਚਾਰਿਆ ਕਿਵੈ ਦਰਸ਼ਨ ਇਹ ਲੇਵੈ ਬਾਲਾ, ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ। ਵੀ ਉਹਨਾਂ ਮਨ 'ਚ ਵਿਚਾਰ ਕੀਤੀ ਵੀ ਜੇ ਆਹ ਜਿਹੜਾ ਸਿੱਧ, ਹਾਲਾਂਕਿ ਹਜੇ ਗੁਰੂ ਨਾਨਕ ਸਾਹਿਬ ਦੀ ਸਾਰੀ ਵਿਚਾਰ ਸੁਣਨ ਤੋਂ ਬਾਅਦ ਵੀ ਗੁਰੂ ਨਾਨਕ ਸਾਹਿਬ ਨੂੰ ਬਾਲ ਹੀ ਕਹਿ ਰਹੇ ਆ, ਸਿੱਧੀ ਮਨੈ ਵਿਚਾਰਿਆ ਕਿਵੈ ਦਰਸ਼ਨ ਇਹ ਲੇਵੈ ਬਾਲਾ, ਇਹ ਸਾਡੀ ਫਿਲਾਸਫੀ, ਇਹ ਸਾਡਾ ਦਰਸ਼ਨ ਕਿਵੇਂ ਲੈ ਲੇ ਵੀ ਇਹ ਜੇ ਸਾਡੇ ਪੰਥ 'ਚ ਆ ਜੇ ਨਾ ਤੇ ਹਮਰੇ ਪੰਥ ਕਰੇ ਉਜਿਆਲਾ। ਫਿਰ ਉਹਨਾਂ ਬੜੀਆਂ ਗੁਰੂ ਨਾਨਕ ਸਾਹਿਬ ਦੇ ਉੱਪਰ ਕਹਿ ਲਓ ਕਿ ਕੋਸ਼ਿਸ਼ਾਂ ਕੀਤੀਆਂ ਕਿ ਇਹਨਾਂ ਨੂੰ ਰਿੱਧੀਆਂ ਸਿੱਧੀਆਂ ਨਾਲ ਭਰਮਾਇਆ ਜਾ ਸਕੇ, ਪਰ ਗੁਰੂ ਨਾਨਕ ਸਾਹਿਬ ਨਹੀਂ ਹਨਾ।
ਜੀ,
ਅਖੀਰ ਉਹਨਾਂ ਨੇ ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਸ਼ਬਦ ਦੀ ਕਿਰਪਾ ਨਾਲ, ਵਿਚਾਰ ਦੀ ਕਿਰਪਾ ਨਾਲ ਉਹਨਾਂ ਨੇ ਸਿੱਧ ਮੰਡਲੀ ਤੇ ਵਿਜੇ ਪ੍ਰਾਪਤ ਕੀਤੀ ਹੈ ਤੇ ਆਪਣਾ ਪੰਥ ਨਿਰਾਲਾ ਬਣਾਇਆ।
ਨਿਰਾਲਾ।
ਸੋ ਇਹ ਜਿਹੜੀ ਜਿੰਨੀ ਦੇਰ ਅਸੀਂ ਸ਼ਬਦ ਨੂੰ ਨਹੀਂ ਨਾ ਸਮਝਾਂਗੇ, ਮੇਨ ਗੱਲ ਸਾਡੀ ਮੂਲ ਮੰਤਰ ਤੋਂ ਸ਼ੁਰੂ ਹੋਣੀ ਹੈ ਜੀ।
ਮੂਲ ਮੰਤਰ ਸ਼ੁਰੂ, ਬਿਲਕੁਲ।
ਠੀਕ ਹੈ ਜੀ, ਇੱਕ ਓੰਕਾਰ ਤੋਂ ਸ਼ੁਰੂ ਹੋਣੀ ਹੈ। ਗਿਆਨਵਾਨ ਪੁਰਸ਼ ਕਹਿੰਦੇ ਆ ਵੀ ਇੱਕ ਓੰਕਾਰ ਕੀ ਆ, ਉਹ ਮੂਲ ਮੰਤਰ 'ਚ ਸਾਰਾ ਅੱਗੇ ਲਿਖਿਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜੀ।
ਫਿਰ ਮੂਲ ਮੰਤਰ ਦੀ ਵਿਆਖਿਆ ਜਪਜੀ ਸਾਹਿਬ ਦੇ ਵਿੱਚ ਤੇ ਜਪਜੀ ਸਾਹਿਬ ਦੀ ਪੂਰਨ ਵਿਆਖਿਆ ਗੁਰੂ ਗ੍ਰੰਥ ਸਾਹਿਬ ਹੈ।
ਜਪਜੀ ਸਾਹਿਬ ਦੇ ਵਿੱਚ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਇਹ ਸਾਡੀ ਜ਼ਿੰਦਗੀ ਦਾ ਕੇਂਦਰ ਹੋਣਾ ਚਾਹੀਦਾ। ਜੇ ਇਹਨੂੰ ਛੱਡ ਕੇ ਵੇਖੋ, ਹੁਣ ਵੇਖੋ ਕਿ ਜਦੋਂ ਗੁਰੂ ਨਾਨਕ ਸਾਹਿਬ ਸਿੱਧਾਂ ਨੂੰ ਮਿਲੇ ਆ, ਹੁਣ ਅਸੀਂ ਪ੍ਰਭਾਵਿਤ ਕਿਹੜੀ ਚੀਜ਼ ਤੋਂ ਹੁੰਦੇ ਆ? ਮੰਨ ਲਓ ਤੁਸੀਂ ਯੂਥ ਦੀ ਗੱਲ ਕੀਤੀ, ਯੂਥ ਕਿੱਥੋਂ ਪ੍ਰਭਾਵਿਤ ਹੋ ਰਿਹਾ? ਯੂਥ ਮਨੋਰੰਜਨ ਚਾਹੁੰਦਾ, ਅਯਾਸ਼ੀ ਚਾਹੁੰਦਾ, ਵੱਡੀਆਂ ਗੱਡੀਆਂ, ਜ਼ਿਆਦਾ ਪੈਸੇ ਚਾਹੁੰਦਾ, ਠੀਕ ਹੈ ਨਾ, ਇਹ ਉਹਦੀ ਜ਼ਿੰਦਗੀ ਦੀ ਇੱਕ ਮਨਸ਼ਾ ਬਣ ਗਈ।
ਬਿਲਕੁਲ।
ਪਰ ਗੁਰੂ ਨਾਨਕ ਸਾਹਿਬ ਨੂੰ ਤੇ ਸਿੱਧਾਂ ਨੇ ਹੀਰੇ ਵਿਖਾ ਦਿੱਤੇ ਸੀ ਨਦੀ ਦੇ ਵਿੱਚ ਹੀ ਕਹਿ ਲਓ ਵੀ, ਮਤਲਬ ਰਿੱਧੀਆਂ ਸਿੱਧੀਆਂ ਨਾਲ ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਇਹ ਸਾਖੀ ਨੂੰ ਕਿਵੇਂ ਲੈਂਦੇ ਹੋ, ਪਰ ਉਹ ਸਾਖੀਕਾਰ ਦਾ ਦੱਸਣਾ ਇਹ ਆ ਵੀ ਗੁਰੂ ਨਾਨਕ ਸਾਹਿਬ ਨੂੰ ਪ੍ਰਭਾਵਿਤ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ ਸਿੱਧਾਂ ਨੇ, ਪਰ ਗੁਰੂ ਨਾਨਕ ਸਾਹਿਬ ਨਹੀਂ ਭਰਮਾਏ ਗਏ।
ਉਹਨਾਂ ਨੇ ਕੀਤੀ। ਹਾਂ ਹਾਂ ਹਾਂ। ਨਹੀਂ।
ਜੇ ਅੱਜ ਸਾਡਾ ਯੂਥ ਗੁਰੂ ਨਾਨਕ ਦੇ ਸ਼ਬਦ ਨੂੰ ਛੱਡ ਕੇ, ਗੁਰੂ ਨਾਨਕ ਦੀ ਬਾਣੀ ਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਂਦਾ ਹੈ ਜਾਂ ਦੰਭੀਆਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਜਾਂਦਾ, ਉੱਥੇ ਭਟਕਦਾ, ਤੇ ਇਹ ਅਸੀਂ ਸਮਝ ਸਕਦੇ ਹਾਂ ਕਿ ਸਾਡੀ ਫਿਰ ਇਹ ਬਦਕਿਸਮਤੀ ਆ।
ਇੱਕ ਹੋਰ ਜਿਹੜਾ ਸਵਾਲ ਇੱਥੇ ਖੜਾ ਹੁੰਦਾ ਕਿ ਖਾਸ ਕਰਕੇ ਜਦੋਂ ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਹਨਾ, ਹਾਂ, ਅਸੀਂ ਨਤਮਸਤਕ ਹੁੰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹਾਂ, ਤਾਂ ਇੱਕ ਜਿਹੜੀ ਮੇਰੇ ਮਨ ਨੂੰ ਇਹ ਚੀਜ਼ ਰੜਕਦੀ ਹੁੰਦੀ ਹੈ ਕਿ ਸਾਡਾ ਜਿਹੜਾ ਨੌਜਵਾਨ ਆ ਜਾਂ ਸਾਡੀ ਸੰਗਤ ਹੈ, ਉਹਦੇ ਵਿੱਚ ਕੋਈ ਵੀ ਹੋ ਸਕਦਾ, ਕਿਸੇ ਵੀ ਉਮਰ ਦਾ, ਕਿਸੇ ਵੀ ਪੜਾਅ ਦਾ ਹੋ ਸਕਦਾ, ਤਾਂ ਉਹ ਜੁੱਤੀਆਂ ਝਾੜਨ ਜਾਂ ਹੋਰ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਰੁੱਝਿਆ ਹੁੰਦਾ, ਉਹਨਾਂ ਨੂੰ ਪ੍ਰਾਇਓਰਟੀ ਦਿੰਦਾ, ਉਹਨਾਂ ਨੂੰ ਮਤਲਬ ਪ੍ਰਮੁੱਖਤਾ ਦਿੰਦਾ।
ਹੂੰ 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 ਪ੍ਰਮੁੱਖਤਾ ਦਿੰਦਾ, ਹਾਂ।
ਤੇ ਗੁਰੂ ਸ਼ਬਦ ਦੀ ਵਿਚਾਰ ਕਰਨ ਤੇ ਸ਼ਬਦ ਨੂੰ ਪੜ੍ਹਨ ਤੇ ਸਮਝਣ, ਉਸ ਪੱਖ ਵਾਲੇ ਪਾਸੇ ਨਾ ਹੀ ਤਾਂ ਲਾਇਆ ਜਾਂਦਾ ਤੇ ਨਾ ਹੀ ਹੋ ਜਾਂਦਾ, ਕਿਉਂਕਿ ਉਹਨੂੰ ਲੱਗਦਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਸੇਵਾ ਨਹੀਂ ਕਰਨੀ ਚਾਹੀਦੀ, ਇਹ ਗੱਲ ਮੈਂ ਇੱਥੇ ਕਲੀਅਰ ਕਰ ਦਿਆਂ, ਕਿਉਂਕਿ
ਹੂੰ ਹੂੰ ਹੂੰ
ਸਤਿਗੁਰ ਕੀ ਸੇਵਾ ਸਫਲ ਹੈ, ਹਾਂ, ਮਤਲਬ ਮੈਂ ਇਹ ਨਹੀਂ ਕਹਿ ਰਿਹਾ ਵੀ ਸੇਵਾ ਨਹੀਂ ਕਰਨੀ ਚਾਹੀਦੀ, ਪਰ ਉਸ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਕਿ ਸਾਨੂੰ ਸ਼ਬਦ ਨੂੰ ਸਮਝਣਾ ਜ਼ਰੂਰੀ ਹੁੰਦਾ ਕਿ ਅਸੀਂ ਸੇਵਾ ਕਰਨੀ ਕਿਵੇਂ ਆ, ਕਿਸ ਤਰੀਕੇ ਨਾਲ ਵਿਚਰਨਾ, ਤੇ ਸ਼ਬਦ ਨੂੰ ਸਮਝਣ, ਵਿਚਾਰਨ ਤੇ ਪੜ੍ਹਨ ਵਾਲੇ ਪਾਸੇ ਸਾਡੀ ਸੰਗਤ ਨਹੀਂ ਜਾਂਦੀ।
ਸਫਲ ਹੈ ਜੇ ਕੋ ਕਰੇ ਚਿਤ ਲਾਏ।
ਇਹ ਵੀ ਇੱਕ ਮੰਨਦੇ ਹੋ ਕਿ ਇਹ ਇਸ ਤਰ੍ਹਾਂ ਦੀ ਚੀਜ਼ ਹੈ?
ਭਾਈ ਗੁਰਇਕਬਾਲ ਸਿੰਘ ਜੀ, ਇੱਥੇ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ ਕਿ ਕੋਈ ਸ਼ੱਕ ਨਹੀਂ ਕਿ ਕੋਈ ਵੀ ਕਿਸੇ ਪ੍ਰਬੰਧ ਨੂੰ ਚਲਾਉਣ ਵਾਸਤੇ ਨੌਜਵਾਨਾਂ ਦਾ ਹੋਣਾ ਬੜਾ ਜ਼ਰੂਰੀ ਹੁੰਦਾ।
ਹੂੰ ਹੂੰ
ਉੱਥੇ ਸੇਵਾ ਕਰਦੇ ਆ ਜਾ ਕੇ, ਸਾਰਾ ਕੁਝ ਕਰਦੇ ਆ।
ਹੂੰ
ਇਹ ਧਰਮ ਦਾ ਨਾ ਮੁੱਢਲੀ ਪੌੜੀ ਆ।
ਹੂੰ
ਜਿਵੇਂ ਬੱਚਾ ਸਿੱਧਾ ਪਲੱਸ 2 ਦੇ ਵਿੱਚ ਨਹੀਂ ਜਾਂਦਾ ਹੁੰਦਾ, ਉਹਦੇ ਵਾਸਤੇ ਹਾਂ ਇਹ ਜਿਹੜਾ ਸੇਵਾ ਕਰਨੀ ਹੈ, ਝਾੜੂ ਪੋਚਾ ਕਰਨਾ ਹੈ, ਗੁਰਦੁਆਰਾ ਸਾਹਿਬ ਆ ਕੇ ਨਗਰ ਕੀਰਤਨਾਂ ਦੇ ਵਿੱਚ ਉੱਦਾਂ ਭਾਵੇਂ ਦਸਤਾਰ ਨਹੀਂ ਸਜਾਉਂਦਾ ਬੱਚਾ, ਪਰ ਨਗਰ ਕੀਰਤਨ 'ਚ ਜਾਂਦਾ ਤੇ ਛੋਟਾ ਪਟਕਾ ਬੰਨ੍ਹ ਕੇ ਚੱਲ ਜਾਂਦਾ, ਰੁਮਾਲ ਬੰਨ੍ਹ ਕੇ ਚੱਲ ਜਾਂਦਾ।
ਜੀ, ਹੂੰ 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 ਜੀ,
ਸ਼ੁਰੂਆਤ ਧਰਮ ਦੀ ਇੱਥੋਂ ਹੀ ਹੋਣੀ ਹੈ। ਪਰ ਜਿਹੜੀ ਸਭ ਤੋਂ ਸਾਡਾ ਲਾਸਟ ਮੁੱਕਣਾ ਆ ਕੇ ਸ਼ਬਦ 'ਤੇ ਆ, ਹੈ ਨਾ ਜੀ।
ਹੂੰ
ਜੇ ਅਸੀਂ ਕਹੀਏ ਕਿ ਇਹ ਕਾਸੇ ਨੂੰ ਛੱਡ ਕੇ ਸਿੱਧਾ ਸ਼ਬਦ ਨਾਲ ਜੁੜੇਗਾ ਤੇ ਉਹ ਸੰਭਵ ਨਹੀਂ ਹੈ। ਨਰਸਰੀ ਤੋਂ ਤੁਰਨਾ ਸ਼ੁਰੂ ਹੋਣਾ।
ਹੂੰ ਹੂੰ
ਮੰਨ ਲਓ ਤੁਸੀਂ ਵੀ ਗੁਰਸਿੱਖੀ ਨੂੰ ਸਮਝਦੇ ਹੋ, ਗੁਰਮਤਿ ਨੂੰ ਸਮਝਦੇ ਹੋ, ਅਸੀਂ ਵੀ, ਤੇ ਸਾਡੀ ਸ਼ੁਰੂਆਤ ਕਿੱਥੋਂ ਹੋਈ ਮੈਂ ਤੁਹਾਨੂੰ ਦੱਸਦਾ। ਸਾਡੀ ਸ਼ੁਰੂਆਤ ਫੋਟੋਆਂ ਦੇ ਅੱਗੇ ਧੂਪ ਲਾਉਣ ਤੋਂ ਹੋਈ।
ਹੂੰ
ਘਰਦਿਆਂ ਨੇ ਦੀਵਾ ਬਾਲਣਾ ਕਹਿ ਲਓ, ਫੋਟੋ ਨੂੰ ਮੱਥਾ ਟੇਕ ਕੇ ਉੱਥੋਂ ਉੱਥੋਂ ਤੋਂ ਅਸੀਂ ਸ਼ਬਦ ਤੱਕ ਤੁਰ ਗਏ ਹਾਂ।
ਹੂੰ
ਮਤਲਬ ਉਹ ਮੁੱਢਲੀ ਚੀਜ਼ ਹੈ, ਪਰ ਮਸਲਾ ਇਹ ਹੈ ਵੀ ਅਸੀਂ ਖੜ੍ਹੇ ਹੀ ਨਰਸਰੀ 'ਤੇ, ਗਾਂਹ ਜਾਣ ਦੀ ਕੋਸ਼ਿਸ਼ ਹੀ ਨਹੀਂ ਕਰਦੇ।
ਜਾਂ ਕੋਸ਼ਿਸ਼ ਨਹੀਂ। ਹਾਂ, ਇਹੀ ਮੇਰੇ ਕਹਿਣ ਦਾ ਮਕਸਦ ਇਹੀ ਮਤਲਬ ਸੀ।
ਮੈਂ ਸਮਝ ਗਿਆ ਤੁਹਾਡੀ ਗੱਲ, ਹਾਂ, ਪਰ ਉਹ
ਹਾਂ, ਮਤਲਬ ਅਸੀਂ ਉੱਥੋਂ ਉੱਥੇ ਜਾਂਦੇ ਹਾਂ ਤੇ ਉੱਥੋਂ ਹੀ ਵਾਪਸ ਸੰਤੁਸ਼ਟੀ ਆ।
ਉਹਦੇ ਵਿੱਚ ਹੀ ਲੱਗਦਾ ਵੀ ਸੰਤੁਸ਼ਟੀ ਹੈ ਹੁਣ ਬਸ ਇਹ ਧਰਮ ਕਰਮ ਅਸੀਂ ਕਰ ਲਿਆ, ਅਗਾਂਹ ਨਹੀਂ ਜਾਣਾ।
ਹਾਂ ਹਾਂ, ਵੀ ਅਸੀਂ ਜੋ ਸਾਡਾ ਅੱਜ ਦਾ ਦਿਨ ਸੀਗਾ ਉਹ ਬਣ ਗਿਆ ਹੈਗਾ, ਸਾਡੀ ਜਿਹੜੀ ਅੱਜ ਦੀ ਕਹਿ ਲਓ ਵੀ ਗੁਰੂ ਸਾਹਿਬ ਨੂੰ ਜੋ ਨਤਮਸਤਕ ਹੋਣਾ ਸੀ ਜਾਂ ਉਹ ਅਸੀਂ ਕਰ ਲਿਆ ਹੈਗਾ।
ਹਾਂ। ਹੂੰ
ਜਾਂ ਜਿਵੇਂ ਆਪਾਂ ਹੋਰ ਵੀ ਇੱਕ ਇਸ ਤੋਂ ਅੱਗੇ ਵੀ ਮੈਂ ਕਹਿ ਦਿੰਦਾ ਕਿ ਬਹੁਤੇ ਸਾਡੇ ਸ਼ਾਇਦ ਇਸ ਗੱਲ ਤੇ ਕੋਈ ਵਿਵਾਦ ਵੀ ਖੜ੍ਹਾ ਹੋ ਜੇ ਵੀ ਬਹੁਤੇ ਸਾਡੇ ਜਿਹੜੀ ਸੰਗਤ ਆ ਉਹ ਸਿਰਫ ਇੱਥੋਂ ਤੱਕ ਸੀਮਤ ਆ ਵੀ ਅਸੀਂ ਗੁਰੂ ਸਾਹਿਬ ਨੂੰ ਹਰ ਰੋਜ਼ ਨਤਮਸਤਕ ਹੁੰਦੇ ਆ ਜੀ, ਅਸੀਂ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਆ, ਸਜਦਾ ਕਰਦੇ ਆ ਤੇ ਵਾਪਸ ਆ ਜਾਂਦੇ ਆ।
ਹੂੰ ਹੂੰ
ਇਹ ਵੀ ਕਿਤੇ ਨਾ ਕਿਤੇ ਲੱਗਦਾ ਕਿ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਜੋ ਕਨਸੈਪਟ ਆ, ਜੋ ਉਹਨਾਂ ਨੇ ਜੋ ਪੰਥ ਚਲਾਇਆ, ਜੋ ਉਹਨਾਂ ਨੇ ਜੋ ਉਹਨਾਂ ਦੀ ਸੋਚ ਸੀ, ਜੋ ਉਹਨਾਂ ਦਾ ਉਹ ਸੀਗਾ, ਉਹਦੇ ਤੋਂ ਹਟ ਕੇ ਹੈਗਾ।
ਹੂੰ ਹੂੰ। ਨਹੀਂ, ਗੁਰਬਾਣੀ ਵੇਖੋ ਜੀ, ਇਹ ਵੈਦਿਕ ਮੰਤਰਾਂ ਵਰਗੀ ਤੇ ਹੈ ਨਹੀਂ ਕਿ ਮੰਤਰ ਦੀ ਟਾਈਪ ਉਹਨੂੰ ਪੜ੍ਹਨਾ ਹੈ, ਹੈ ਨਾ, ਉਹਨੂੰ ਸਮਝਣਾ, ਉਹਨੂੰ ਵਿਚਾਰਨਾ, ਠੀਕ ਹੈ।
ਹਾਂ ਹਾਂ, ਵਿਚਾਰਨਾ
ਤੇ ਗੱਲ ਸਾਡੀ ਘਰਾਂ ਤੋਂ ਸ਼ੁਰੂ ਹੋਣੀ ਹੈ ਕਿ ਮਾਪੇ ਜਪਜੀ ਨਾਲ ਕਿੰਨਾ ਕੁ ਜੋੜਦੇ ਆ, ਠੀਕ ਹੈ ਨਾ।
ਜੀ,
ਜਪਜੀ ਸਾਹਿਬ ਤੋਂ ਬਿਨਾਂ ਸਾਡਾ ਕਿਤੇ ਉਧਾਰ ਨਹੀਂ ਹੈ। ਘੱਟੋ ਘੱਟ ਨਿਤਨੇਮ ਨਹੀਂ ਤੇ ਜਪਜੀ ਸਾਹਿਬ ਹਰੇਕ ਸਿੱਖ ਦੇ ਬੱਚੇ ਨੂੰ ਕੰਠ ਹੋਣਾ ਚਾਹੀਦਾ।
ਉਧਾਰ ਨਹੀਂ ਹੈਗਾ ਜੀ।
ਸ਼ਬਦ ਨੂੰ ਹੀ ਵੇਖੋ 250 ਸਾਲ ਦਾ ਸਮਾਂ ਲੱਗਦਾ। ਜਿਹੜੇ ਸੰਪੂਰਨ ਮਨੁੱਖ ਦੀ ਕਲਪਨਾ ਗੁਰੂ ਨਾਨਕ ਸਾਹਿਬ ਕਰਦੇ ਆ, ਬਾਕੀ ਗੁਰੂ ਸਾਹਿਬਾਨ ਉਹ ਉਹਦੇ ਵਿੱਚ ਆਪਣਾ ਆਪਣਾ ਰੰਗ ਬਖਸ਼ਿਸ਼ ਭਰਦੇ ਆ।
ਜੀ ਜੀ
ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਜਾ ਕੇ ਉਹ ਖਾਲਸਾ ਬਣਦਾ, ਤੇ ਉਹ ਖਾਲਸੇ ਨੂੰ ਗੁਰੂ ਪਾਤਸ਼ਾਹ ਸ਼ਬਦ ਦੇ ਲੜ ਲਾ ਦਿੰਦੇ ਗੁਰੂ ਗ੍ਰੰਥ ਸਾਹਿਬ ਦੇ, ਠੀਕ ਹੈ।
ਜੀ, ਹੂੰ
ਗੁਰੂ ਗ੍ਰੰਥ ਸਾਹਿਬ ਸਾਡੇ ਜੀਵਨ ਦਾ ਕੇਂਦਰ ਹੈ, ਸ਼ਬਦ ਸਾਡੇ ਜੀਵਨ ਦਾ ਕੇਂਦਰ ਹੈ।
ਇਹਦੇ ਤੋਂ ਬਿਨਾਂ ਜੇ ਸਾਨੂੰ ਲੱਗਦਾ ਹੋਏਗਾ ਕਿ ਸਾਡੀ ਕਿਤੇ ਗਤੀ ਹੋ ਸਕਦੀ ਹੈ ਤੇ ਉਹ ਨਹੀਂ ਹੋ ਸਕਦੀ। ਭਾਈ ਗੁਰਦਾਸ ਸਾਹਿਬ ਆਪਣੀਆਂ ਰਚਨਾਵਾਂ ਦੇ ਵਿੱਚ ਕਹਿੰਦੇ ਆ ਕਿ ਬੰਦੇ ਦਾ ਦਿਲ ਕਰੇ ਕਿ ਅੰਬ ਛਕਣਾ, ਉਹਨੂੰ ਛੋਟੀਆਂ ਛੋਟੀਆਂ ਅੰਬੀਆਂ ਦੇ ਦਿੱਤੀਆਂ ਜਾਣ ਤੇ ਉਹਦੀ ਸੰਤੁਸ਼ਟੀ ਨਹੀਂ ਹੋ ਸਕਦੀ।
ਨਹੀਂ ਹੁੰਦੀ, ਨਹੀਂ ਹੁੰਦੀ।
ਪਿਤਾ ਦਾ ਪਿਆਰ ਜਿਹੜਾ ਉਹ ਪੜੋਸੀ ਕੋਲੋਂ ਨਹੀਂ ਪਾਇਆ ਜਾ ਸਕਦਾ। ਜਿੱਥੇ ਬੱਦਲਾਂ ਨੇ ਵਰਸ਼ਾ ਕਰਨੀ ਹੈ ਉੱਥੇ ਖੂਹ ਨਹੀਂ ਕੋਈ ਕੁਝ ਵੀ ਕਰ ਸਕਦਾ। ਚੰਦਨ ਵਰਗੀ ਸੁਗੰਧੀ ਹੋਰਾਂ ਬੂਟਿਆਂ ਦੇ ਵਿੱਚੋਂ ਪ੍ਰਾਪਤ ਨਹੀਂ ਹੁੰਦੀ।
ਹੂੰ ਹੂੰ
ਪਿੰਡ ਦੇ ਛੱਪੜ ਦੇ ਵਿੱਚੋਂ ਸਮੁੰਦਰ ਕਿੱਡਾ ਵੱਡਾ, ਉਹਦੇ ਵਰਗੀ ਜਿਹੜੀ ਉਹਦੇ ਵਰਗੇ ਖਜ਼ਾਨਾ, ਸਮੁੰਦਰ ਦਾ ਖਜ਼ਾਨਾ ਜਿਹੜਾ ਉਹ ਪਿੰਡ ਦੇ ਛੱਪੜ 'ਚੋਂ ਪੈਦਾ ਨਹੀਂ ਹੋ ਸਕਦਾ।
ਨਹੀਂ ਪੀਤਾ ਜਾ ਸਕਦਾ।
ਇਸੇ ਤਰ੍ਹਾਂ ਜਿਹੜੀ ਬਖਸ਼ਿਸ਼ ਸਾਨੂੰ ਬਾਣੀ ਪੜ੍ਹ ਕੇ ਗੁਰੂ ਸ਼ਬਦ ਦੇ ਨਾਲ ਜੁੜ ਕੇ ਹੋਣੀ ਆ, ਉਹ ਤਸਵੀਰਾਂ ਮੂਰਤੀਆਂ ਪੂਜਣ ਨਾਲ ਨਹੀਂ ਹੋਣੀ।
ਇੱਕ ਹੋਰ ਚੀਜ਼ ਹੈ ਇਹਦੇ 'ਚ, ਇੱਥੇ ਥੋੜ੍ਹਾ ਜਿਹਾ ਮੈਂ ਇਹ ਵੀ ਲਊਂਗਾ, ਸ਼ਾਇਦ ਤੁਹਾਨੂੰ ਮੇਰੀ ਗੱਲ ਥੋੜ੍ਹੀ ਜਿਹੀ ਕੌੜੀ ਵੀ ਲੱਗੇ ਕਿ ਸਾਰਿਆਂ ਦੀ ਗੱਲ ਨਹੀਂ ਕਰਦਾ, ਕਿਉਂਕਿ ਕੁਝ ਕੁ ਹੈ ਨਾ ਜਿਹੜੇ ਹੈਗੇ ਨੇ ਪ੍ਰਚਾਰਕ, ਕਈ ਵਾਰੀ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਸਟੇਜਾਂ ਤੋਂ ਬੋਲਦੇ ਆ, ਸਟੇਜਾਂ ਤੋਂ ਕਹਿੰਦੇ ਆ, ਜਿਹਦੇ ਵਿੱਚ ਕਰਾਮਾਤ ਦੀ ਗੱਲ ਜਾਂ ਕਿਰਪਾ ਦੀ ਗੱਲ ਜਾਂ ਕਹਿ ਲਓ ਵੀ ਇੱਕ ਅਦੁੱਤੀ ਸ਼ਕਤੀ ਦੀ ਗੱਲ ਉਹਨਾਂ ਦੇ ਸ਼ਬਦਾਂ 'ਚੋਂ ਸਿੱਧੇ ਰੂਪ 'ਚ ਨਹੀਂ ਕਿਹਾ ਜਾਂਦਾ, ਪਰ ਸ਼ਬਦਿਕ ਤੌਰ 'ਤੇ ਸ਼ਬਦਾਂ ਦੇ ਵਿੱਚ ਉਹ ਚੀਜ਼ਾਂ ਝਲਕਦੀਆਂ ਕਿ ਤੁਸੀਂ ਜੇ ਆਹ ਕਰੋਗੇ ਤਾਂ ਆਹ ਹੋ ਜਾਊਗਾ, ਜੇ ਤੁਸੀਂ ਇੰਨੇ ਦਿਨ ਮੰਨ ਲਓ ਵੀ ਪਾਠ ਕਰੋਗੇ ਤਾਂ ਆਹ ਕਿਰਪਾ ਹੋ ਜਾਊਗੀ।
ਹੂੰ ਜੀ। ਹੂੰ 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 ਹੂੰ
ਠੀਕ ਹੈ ਵੀ ਜੋੜਨ ਵਾਸਤੇ ਉਹ ਤਰੀਕਾ ਸਹੀ ਹੈ, ਬਟ ਕਿਤੇ ਨਾ ਕਿਤੇ ਸਾਡੀ ਮਾਨਸਿਕਤਾ ਦੇ ਉੱਪਰ ਉਹ ਗੱਲ ਜਿਹੜੀ ਹੈ ਉਹ ਚੀਜ਼ ਪ੍ਰਭਾਵ ਪਾ ਜਾਂਦੀ ਹੈ ਕਿ ਇੱਕ ਅਦੁੱਤੀ ਸ਼ਕਤੀ ਹੈ ਜਿਹੜੀ ਕਿਰਪਾ ਕਰੂਗੀ ਇਹ ਤੇ ਇੱਕ ਕਰਾਮਾਤ ਹੋ ਜਾਊਗੀ।
ਹੂੰ ਹੂੰ
ਜਦੋਂ ਕਿ ਗੁਰੂ ਸਾਹਿਬ ਤਾਂ ਕਹਿੰਦੇ ਹੀ ਇਹ ਹੈ ਕਿ ਭਾਈ ਕਿਰਤ ਨਾਲ ਹੀ ਹੋਣਾ, ਕਿਰਤ ਕਰਨੀ ਹੈ ਤੇ ਨਾਮ ਜਪਣਾ ਤੇ ਵੰਡ ਛਕਣਾ, ਹੈ ਨਾ, ਕਿਉਂਕਿ ਜੇ ਕੰਮ ਕਰੇਗਾ ਤਾਂ ਕੁਛ ਆਊਗਾ ਤੇਰੇ ਕੋਲ, ਜੇ ਆਏਗਾ ਤਾਂ ਫੇਰ ਵੰਡੇਗਾ।
ਹੂੰ ਹੂੰ ਜੀ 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 ਇਹ ਤੇ ਹੈ।
ਇਹੀ ਕੰਸੈਪਟ।
ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਕੁਝ ਕੁ ਪ੍ਰਚਾਰਕ ਜਿਹੜਾ ਇਸ ਪਾਸੇ ਵੱਲ ਵੀ ਕਰਦੇ ਹੈਗੇ?
ਜਿਹੜਾ ਧਰਮ ਹੈ ਨਾ ਜੀ, ਧਰਮ ਵਿਸ਼ਾ ਹੀ ਮਤਲਬ ਇਹਨੇ ਕਹਿ ਸਕਦੇ ਹਾਂ ਕਿ ਉਹਦੇ ਵਿੱਚ ਅਨੁਭਵ ਦੀ ਗੱਲ ਹੁੰਦੀ ਹੈ, ਹੈ ਨਾ।
ਹੂੰ
ਧਰਮ ਨੂੰ ਅਸੀਂ ਤਰਕ ਦੀ ਕਸਵੱਟੀ 'ਤੇ ਲਿਆ ਕੇ ਤੋਲਣ ਦੀ ਕਈ ਵਾਰੀ ਕੋਸ਼ਿਸ਼ ਕਰਦੇ ਹਾਂ, ਪਰ ਧਰਮ ਤਰਕ ਤੋਂ ਬੜੀ ਅਗਾਂਹ ਦੀ ਗੱਲ ਆ।
ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਗੁਰੂ ਘਰ ਦੇ ਵਿੱਚ ਕਰਾਮਾਤਾਂ ਹੋਈਆਂ ਨੇ, ਪਰ ਅਸੀਂ ਕਰਾਮਾਤਾਂ ਨੂੰ ਹੀ ਸਭ ਕੁਝ ਸਮਝ ਲਈਏ, ਇਹ ਤੋਂ ਅਗਾਂਹ ਜਾਣ ਦੀ ਆਪਣੀ ਸ਼ਖਸੀਅਤ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਨਾ ਕਰੀਏ।
ਹੂੰ ਹੂੰ ਹੂੰ
ਗੁਰੂ ਪਾਤਸ਼ਾਹ ਕਹਿੰਦੇ ਉਹ ਗੱਲ ਨਹੀਂ ਹੈ, ਹੈ ਨਾ। ਅਸੀਂ ਜਿਵੇਂ ਕਹਿੰਦੇ ਅਦ੍ਰਿਸ਼ ਸ਼ਕਤੀ, ਸਾਡੇ ਵਾਸਤੇ ਸਾਰੀ ਸ਼ਕਤੀ ਦਾ ਸੋਮਾ ਗੁਰੂ ਆ।
ਗੁਰੂ ਹੈ।
ਗੁਰੂ ਕਿਰਪਾ ਕਰਦਾ ਤੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਉਹ ਬੰਦੇ ਨੂੰ ਮਿਲਦਾ।
ਜੀ।
ਫਿਰ ਮੁੱਕਦੀ ਗੱਲ ਉੱਥੋਂ ਆ ਜਾਂਦੀ ਵੀ ਆ ਜਿਹੜੀ ਇਹ ਮੁੱਢਲੀ ਪੌੜੀ ਹੈ, ਮੁੱਢਲਾ ਪਹਿਲਾ ਕਦਮ ਹੈ ਗੁਰੂ ਘਰ ਦੇ ਨਾਲ ਜੁੜਨ ਦਾ, ਵੀ ਉੱਥੋਂ ਬਖਸ਼ਿਸ਼ ਪ੍ਰਾਪਤ ਹੁੰਦੀ ਹੈ, ਉੱਥੋਂ ਕਿਰਪਾ ਪ੍ਰਾਪਤ ਹੁੰਦੀ ਹੈ, ਉਹ ਸਿੱਖ ਨੂੰ ਸਾਰੀ ਮਿਲਣੀ ਵੀ ਉੱਥੋਂ ਹੀ ਹੈ, ਠੀਕ ਹੈ।
ਜੀ ਜੀ।
ਪਰ ਜੇ ਅਸੀਂ ਇਹ ਗੱਲ ਕਰੀਏ ਕਿ ਧਰਮ ਨੂੰ ਕਿਰਪਾ ਤੋਂ ਬਿਨਾਂ ਤਸੱਵਰ ਕਰ ਲਾਂਗੇ ਤਾਂ ਉਹ ਧਰਮ ਫਿਰ ਇਕੱਲਾ ਥੋਥਾਪਣ ਵਿੱਚ ਰਹਿ ਜਾਂਦਾ, ਠੀਕ ਹੈ।
ਹੂੰ ਹੂੰ
ਧਰਮ ਦੇ ਵਿੱਚ ਕਿਰਪਾ ਦਾ, ਬਖਸ਼ਿਸ਼ ਦਾ, ਇਹ ਹੁਣ ਇਹ ਨਹੀਂ ਹੈ ਕਿ ਅਸੀਂ ਆਹ ਕਰਾਂਗੇ ਤੇ ਕਿਰਪਾ ਮਿਲੇਗੀ ਨਾ।
ਹਾਂ, ਮੇਰੇ ਕਹਿਣ ਦਾ ਮਤਲਬ ਇਹੀ ਸੀ।
ਇਹ ਵੀ ਗੁਰੂ ਦੇ ਉੱਪਰ ਸੰਭਾਵਤ ਹੈ।
ਹਾਂ,
ਉਹਦੇ ਉੱਪਰ ਹੈ ਸੰਭਵ ਵੀ ਉਹਨੇ ਕਦੋਂ ਕਿਰਪਾ ਕਰਨੀ ਹੈ।
ਜੀ।
ਅਸੀਂ ਬਸ ਇੱਕ ਜਾਚਕ ਬਣਨਾ ਵੀ ਮਹਾਰਾਜ ਸਾਡੇ ਉੱਪਰ ਕਿਰਪਾ ਕਰੋ।
ਮਤਲਬ ਮੈਨੂੰ ਇਹ ਲੱਗਦਾ ਕਿ ਜੇ
ਵੀ ਸਾਡੇ ਜਿੱਦਾਂ ਮਹਾਰਾਜ ਕਹਿੰਦੇ ਨਾ, ਲੇਖੈ ਕਤੈ ਨਾ ਛੁੱਟੀਐ ਖਿਨ ਖਿਨ ਭੁੱਲਣਹਾਰ ਬਖਸ਼ਣਹਾਰ ਬਖਸ਼ ਲੈ ਨਾਨਕ ਪਰ ਉਤਾਰ।
ਬਖਸ਼ ਲੈ ਪਰ
ਵੀ ਉਹਨੇ ਬਖਸ਼ਿਸ਼ ਕਰਨੀ ਹੈ, ਉਹ ਬਖਸ਼ਿਸ਼ਾਂ ਦਾ ਦਾਤਾ, ਉਹ ਕਿਰਪਾ ਦਾ ਦਾਤਾ। ਪਰ ਜੇ ਅਸੀਂ ਕਵਾਂਗੇ ਵੀ ਇੰਨਾ ਕੁਝ ਕਰਕੇ ਬਖਸ਼ਿਸ਼ ਹੋਏਗੀ ਤੇ ਉਹ ਆਪਣੇ ਸਾਡੇ ਤੇ ਕੁਝ ਨਹੀਂ ਹੈਗਾ।
ਹਾਂ, ਮਤਲਬ ਮੇਰੇ ਕਹਿਣ ਦਾ ਮਕਸਦ ਇਹ ਸੀ ਹਾਂ ਵੀ ਅਸੀਂ ਇੱਕ ਸੋਚ ਹੀ ਇਹ ਲੈ ਕੇ ਚੱਲੀਏ ਵੀ ਅਸੀਂ ਆਹ ਮਿਲੇਗਾ।
ਮੈਂ ਸਮਝ ਗਿਆ ਤੁਹਾਡੀ ਗੱਲ। ਵੀ ਮੈਂ ਆਹ ਕਰਾਂਗਾ ਤੇ ਆਹ ਮਿਲੇਗਾ, ਧਰਮ ਵਪਾਰ ਦਾ ਵਿਸ਼ਾ ਹੀ ਨਹੀਂ ਬਾਬਾ ਜੀ।
ਹਾਂ, ਮਤਲਬ ਇਹ ਤਾਂ ਇੱਕ ਉਹ ਚੀਜ਼ ਹੋ ਗਈ ਨਾ।
ਹਾਂ, ਇਹ ਹੈ ਨਹੀਂ ਵੀ ਅਸੀਂ ਇੰਨੇ ਦਿਨ ਦੇ ਦਿੱਤੇ, ਮੈਂ ਤੇ 40 ਦਿਨ ਪਾਠ ਕੀਤਾ, ਮੈਨੂੰ ਕੋਈ ਮਿਲਿਆ ਹੀ ਨਹੀਂ, ਮੈਨੂੰ ਕੁਛ ਮਿਲਿਆ ਹੀ ਨਹੀਂ।
40 ਦਿਨ ਪਾਠ ਕੀਤਾ ਤੇ ਵੀ ਮਿਲਿਆ ਹੀ ਨਹੀਂ ਮੈਨੂੰ, ਹਨਾ, ਕਿਉਂਕਿ
ਨਾ ਨਾ, ਉੱਥੇ ਤੇ 40 ਦਿਨਾਂ ਦੀ ਗੱਲ, ਇਹ ਇੱਕ ਕਹਿ ਲਓ ਕਿ ਪਲਕ ਝਪਕਣ ਦਾ ਸਮਾਂ ਵੀ ਤੁਹਾਡਾ ਬਣ ਜਾਣਾ ਨਾ ਰੱਬ ਦੇ ਨਾਲ ਜੁੜਨ ਦਾ, ਉਹਦੇ ਵਿੱਚ ਹੀ ਸਾਰਾ ਕੁਛ ਪ੍ਰਾਪਤ ਹੋ ਜਾਂਦਾ।
ਹੂੰ ਹੂੰ ਤੇ ਬਾਕੀ ਦੂਜੀ ਗੱਲ, ਜਿਵੇਂ ਆਪਾਂ ਚਲੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਨੂੰ ਲੈ ਕੇ ਹਨਾ ਸਾਰੀ ਇਹ ਉਹਨਾਂ ਦੇ ਸੰਦਰਭ ਦੇ ਵਿੱਚ ਇਹ ਸਾਰੀ ਗੱਲਬਾਤ ਕਰ ਰਹੇ ਹਾਂ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਅਸਲ ਗੁਰਪੁਰਬ ਮਨਾਉਣ ਜਾਂ ਗੁਰੂ ਨਾਨਕ ਨੂੰ ਯਾਦ ਕਰਨ ਦਾ ਜਿਹੜਾ ਹੈਗਾ ਜਿਹੜਾ ਸਬੱਬ ਆ, ਜੇ ਆਪਾਂ ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਉਹ ਕਿਵੇਂ ਹੋ ਸਕਦਾ, ਕਿਵੇਂ ਕਰਨਾ ਚਾਹੀਦਾ, ਕਿਵੇਂ ਮਨਾਉਣਾ ਚਾਹੀਦਾ?
ਵੇਖੋ ਜੀ, ਘੱਟੋ ਘੱਟ ਇਹ ਸੋਚੀਏ ਕਿ ਜਪਜੀ ਸਾਹਿਬ ਦਾ ਪਾਠ ਔਰ ਉਹਦੀ ਵਿਆਖਿਆ,
ਹੂੰ ਹੂੰ
ਪਦ ਅਰਥ। ਅੱਜ ਕੱਲ੍ਹ ਫੋਨ ਹੈ, ਫੋਨ ਦੇ ਉੱਪਰ ਬੜੇ ਐਪਸ ਨੇ, ਜਿਹੜਾ ਮਰਜ਼ੀ ਖੋਲ੍ਹ ਲਓ। ਐਂਡਰੋਇਡ 'ਤੇ ਗੁਰਬਾਣੀ ਸਰਚਰ ਆ ਜਾਂਦਾ, ਆਈਫੋਨ 'ਤੇ ਈਸ਼ਰ ਮਾਈਕਰੋਮੀਡੀਆ ਆ ਜਾਂਦਾ, ਸੁੰਦਰ ਗੁਟਕਾ ਆ ਜਾਂਦਾ।
ਹੂੰ ਹੂੰ
ਉਹਨੂੰ ਖੋਲ੍ਹੋ, ਉਹਨੂੰ ਪੜ੍ਹੋ ਗੁਰੂ ਨਾਨਕ ਸਾਹਿਬ ਦੀ ਜਪਜੀ ਸਾਹਿਬ ਨੂੰ, ਅਤੇ ਉਹਦੇ ਜਿਹੜੇ ਅਰਥ ਨੇ ਘੱਟੋ ਘੱਟ ਉਹਨਾਂ ਨੂੰ ਸਮਝਣ ਦੀ ਯਤਨ ਕਰੀਏ।
ਹੂੰ ਬਿਲਕੁਲ।
ਸਿਰਫ ਲੰਗਰ ਛਕ ਲੈਣਾ, ਗੁਰਦੁਆਰੇ ਜਾ ਕੇ ਮੱਥਾ ਟੇਕਣਾ, ਦੀਵਾਲੀ 'ਤੇ ਜਾ ਕੇ ਜੇ ਦੀਵੇ ਬਾਲ ਲਈਦਾ, ਦੀਵਾ ਤੇ ਅੰਦਰ ਦਾ ਬਾਲਣਾ, ਉਹ ਮਾੜੀ ਜਿਹੀ ਹਵਾ 'ਤੇ ਬੁੱਝ ਗਿਆ, ਪਰ ਦੀਵਾ ਉਹ ਗਿਆਨ ਦਾ ਬਾਲਣਾ ਜਿਹੜਾ ਦੀਵਾ ਬਲਿਆ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ।
ਹੂੰ ਹਾਂ ਹਾਂ ਜੀ। ਹੂੰ
ਵੀ ਪਾਪਾਂ ਦੀ ਜਿਹੜੀ ਸਾਡੀ ਮੱਤ ਹੈ ਨਾ, ਉਹ ਵੇਦ ਪਾਠ ਦਾ ਭਾਵ ਵੀ ਗੁਰਬਾਣੀ ਪੜ੍ਹਨ ਦੇ ਨਾਲ, ਠੀਕ ਹੈ।
ਜੀ
ਸੋ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਣ ਦਾ ਫਾਇਦਾ ਤਾਂ ਹੀ ਹੈ ਜੇ ਉਹਨਾਂ ਦੇ ਕਹੇ ਹੋਏ ਸ਼ਬਦਾਂ ਦੇ ਉੱਪਰ ਅਸੀਂ ਚੱਲੀਏ, ਠੀਕ ਹੈ, ਜੋ ਉਹਨਾਂ ਨੇ ਸਾਨੂੰ ਕਿਹਾ।
ਜੀ। ਬਾਕੀ ਜਿਹੜੀਆਂ ਕਹਿ ਲਓ ਵੀ ਝੂਠੇ ਕਰਮ ਕਾਂਡ ਆ ਜਾਂ ਖਾਸ ਕਰਕੇ ਜਿਹੜੀਆਂ ਮਨਮੱਤਾਂ, ਉਹਨਾਂ ਤੋਂ ਦੂਰ ਰਹੀਏ, ਵਹਿਮਾਂ ਭਰਮਾਂ ਤੋਂ ਦੂਰ ਰਹਿ ਕੇ।
ਦੂਰ ਹੋਈਏ, ਵਹਿਮਾਂ ਭਰਮਾਂ ਤੋਂ ਦੂਰ ਹੋਈਏ, ਬਿਲਕੁਲ ਬੜਾ ਸਾਫ਼ ਜਿਹਾ।
ਗੁਰੂ ਨਾਨਕ ਪਾਤਸ਼ਾਹ ਨੇ ਤਾਂ ਕਹਿ ਲਓ ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਕੱਢਿਆ ਸੀ, ਜਿਨ੍ਹਾਂ ਚੀਜ਼ਾਂ ਤੋਂ ਸਾਨੂੰ ਬਾਹਰ ਕੱਢਿਆ ਸੀ ਉਹਨਾਂ ਚੀਜ਼ਾਂ ਦੇ ਵਿੱਚ ਫੇਰ ਫਸਦੇ ਬਦਕਿਸਮਤੀ ਹੈ।
ਫੇਰ ਫਸਦੇ ਜਾ ਰਹੇ ਹਾਂ, ਇਹ ਸਾਡੀ ਬਦਕਿਸਮਤੀ ਕਹਿ ਲਓ। ਸੋ ਵੇਖੋ ਨਾ, ਪਿਛਲੇ ਦਿਨੀ ਹੁਣ ਸਪੇਨ ਦੇ ਵਿੱਚ ਵੀ ਹੜ੍ਹ ਆਏ, ਉੱਥੇ ਸਿੱਖਾਂ ਨੇ ਕਿਰਤ ਕੀਤੀ, ਸੇਵਾ ਕੀਤੀ ਕਹਿ ਲਓ, ਅਤੇ ਲੋਕਾਂ ਨੇ ਪੁੱਛਿਆ ਵੀ ਤੁਸੀਂ ਕੌਣ ਹੋ, ਪੁੱਛਿਆ ਨਾ, ਫਿਰ ਉਹ ਸਿੱਖਾਂ ਨੂੰ ਦੱਸਿਆ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਅਨੁਯਾਈ ਹਾਂ।
ਜੀ ਜੀ। ਕੌਣ ਹੋ? ਯੈਸ। ਹੂੰ
ਉਹਨਾਂ ਵੀ ਗੁਰੂ ਨਾਨਕ ਕੌਣ ਹੈ, ਫਿਰ ਉਹਨਾਂ ਵਿੱਚ ਉਹਦੇ ਬਾਰੇ ਪੜ੍ਹਿਆ ਵਿਚਾਰਿਆ, ਪਤਾ ਲੱਗਾ।
ਹੂੰ
ਇੱਦਾਂ ਸਾਡੇ ਕਿਰਦਾਰ 'ਚੋਂ ਮਹਿਕ ਆਏ ਵੀ ਗੁਰੂ ਨਾਨਕ ਸਾਹਿਬ ਦੀ।
ਹਾਂ
ਦੂਜੇ ਪਾਸੇ ਅਸੀਂ ਕਹਿ ਲਓ ਕਿ ਜਾ ਕੇ ਦੀਵੇ ਬਾਲਦੇ ਫਿਰੀਏ, ਕਿਤੇ ਕਿਤੇ ਪੁੱਛਾਂ ਲੈਂਦੇ ਫਿਰੀਏ, ਲੋਕਟ ਵੱਡਾ ਜਿਹਾ ਕਰਾ ਕੇ ਗਲ 'ਚ ਪਾਇਆ ਹੋਏ, ਤੁਹਾਨੂੰ ਕੋਈ ਪੁੱਛੇ ਕੌਣ ਹੈ, ਤੁਸੀਂ ਕਹੋ ਗੁਰੂ ਨਾਨਕ ਦੇ ਸਿੱਖ ਹਾਂ, ਅਤੇ ਉਹ ਕਹੇ ਵੀ ਨਹੀਂ, ਗੁਰੂ ਨਾਨਕ ਇੱਦਾਂ ਦਾ ਨਹੀਂ ਹੈ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਬਿਲਕੁਲ ਆਜ਼ਾਦ ਬੰਦੇ ਨੂੰ ਕਰਦਾ ਹੈ ਨਾ, ਉਹ ਤਾਂ ਪੂਰੇ ਬ੍ਰਹਿਮੰਡ ਦੀ ਤਾਕਤ ਜਿਹੜਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਉਹਦੇ ਨਾਲ ਜੋੜਦਾ, ਤੁਸੀਂ ਤਾਂ ਛੋਟਿਆਂ ਛੋਟਿਆਂ ਨਾਲ ਜੁੜੇ ਹੋਏ ਹੋ, ਉਹ ਗੁਰੂ ਨਾਨਕ ਦੀ ਸੋਚ ਨਹੀਂ ਹੈ।
ਹੂੰ ਲੈਂਦੇ ਫਰੀ, ਸਹੀ ਗੱਲ। ਹੂੰ ਹੂੰ ਇਹਦਾ ਤਾਂ ਕਨਸੈਪਟ ਹੀ ਹੈ ਨਹੀਂ ਸੀ। ਹਾਂ ਹੂੰ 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 ਸੋ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ, ਸ਼ਬਦ ਦੀਆਂ ਵਿਚਾਰਾਂ ਹੋਈਆਂ।
ਚਲੋ।
ਤੇ ਤੁਸੀਂ ਬਹੁਤ ਸੋਹਣੇ ਸੁੰਦਰ ਸ਼ਬਦਾਂ ਦੇ ਨਾਲ ਜਿਹੜਾ ਹੈਗਾ ਵਿਆਖਿਆ ਕੀਤੀ ਆ, ਸਾਰਾ ਕੁਝ ਦੱਸਿਆ, ਸਮਝਾਇਆ। ਸੋ ਮੈਂ ਪਹਿਲਾਂ ਹੀ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਵਿਚਾਰਾਂ ਕਰਦਿਆਂ ਬਹੁਤ ਸਾਰੀਆਂ ਭੁੱਲਾਂ, ਜਿਹੜੀਆਂ ਗਲਤੀਆਂ ਹੋ ਜਾਂਦੀਆਂ ਤੇ ਸੰਗਤ ਹੈ ਜਿਹੜੀ ਉਹ ਬਖਸ਼ਣਹਾਰ ਹੈ। ਸੋ ਸਾਡੇ ਤੋਂ ਵੀ ਵਿਚਾਰਾਂ ਕਰਦਿਆਂ, ਬੋਲਦਿਆਂ ਕੁਝ ਸ਼ਬਦਾਂ ਦੀ ਵਾਧ ਘਾਟ ਜੇਕਰ ਹੋ ਜਾਂਦੀ ਹੈ ਤਾਂ ਸੰਗਤ ਬਖਸ਼ਣਹਾਰ ਹੈ। ਸੋ ਬੁਲਾਈਏ ਫਤਿਹ ਜੀ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।